ਅਸੰਖ ਮੂਰਖ ਅੰਧੇ ਘੋਰ, ਅਸੰਖ ਚੋਰ ਹਰਾਮ ਖੋਰ। ਅਸੰਖ ਅਮਰ ਕਰ ਜਾਹੇ ਜੋਰ, ਅਸੰਖ ਗਲਵਢ ਹਤਿਆ ਕਮਾਏ। ਅਸੰਖ ਪਾਪੀ ਪਾਪ ਕਰ ਜਾਏ, ਅਸੰਖ ਕੂੜਿਆਰ ਕੂੜੇ ਫਿਰਾਏ। ਅਸੰਖ ਮਲੇਛ ਮਲ ਭਖ ਖਾਏ, ਅਸੰਖ ਨਿੰਦਕ ਸਿਰ ਕਰੇ ਭਾਰ। ਨਾਨਕ ਨੀਚ ਕਹੇ ਵਿਚਾਰ, ਨਾਨਕ ਨੀਚ ਕਹੇ ਵਿਚਾਰ। ਵਾਰਿਆ ਨ ਜਾਵਾਂ ਏਕ ਵਾਰ, ਜੋ ਤੁਧ ਭਾਵੇ ਸਾਈ ਭਲੀ ਕਾਰ। ਤੂੰ ਸਦਾ ਸਲਾਮਤ ਨਿਰੰਕਾਰ। ਅੰਧਪਾਰ ਅੰਧਕਾਰ ਪੱਖ ਦਾ ਜ਼ਿਕਰ ਕਰਦੇ ਹੋਏ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਅਗੰਮੀ ਬਾਣੀ ਜਪੁਜੀ ਸਾਹਿਬ ਵਿੱਚ ਫਰਮਾਨ ਕਰਦੇ ਨੇ, ਅਨੰਤ ਐਸੇ ਨੇ ਮੂਰਖ ਨੇ, ਮੂਰਛਤ ਨੇ, ਭਾਵ ਅਚੇਤ ਨੇ। ਅੰਧ ਘੋਰ, ਮਹਾਨ ਅੰਧ ਘੋਰ ਅੰਧੇਰੇ ਵਿੱਚ ਜੀਵਦੇ ਨੇ, ਜਿਸੇ ਅੰਧੇਰੇ ਵਿੱਚ ਕੁਝ ਵੀ ਨਹੀਂ ਦਿਖਾਈ ਦਿੰਦਾ। ਇਹਨਾਂ ਮੂਰਖਾਂ ਨੂੰ, ਇਹਨਾਂ ਮੂਰਛਿਤ ਮਨੁੱਖਾਂ ਨੂੰ ਵੀ ਕੁਝ ਨਹੀਂ ਦਿਖਾਈ ਦਿੰਦਾ। ਕੀ ਬੋਲ ਰਹੇ ਹਾਂ, ਕੀ ਵੇਖ ਰਹੇ ਹਾਂ, ਕੀ ਸੁਣ ਰਹੇ ਹਾਂ, ਕੀ ਖਾ ਰਹੇ ਹਾਂ, ਕੀ ਪੀ ਰਹੇ ਹਾਂ, ਕਿਹੜੇ ਪਾਸੇ ਚੱਲ ਰਹੇ ਹਾਂ। ਹਰ ਕਰਮ ਵਿੱਚ ਅਚੇਤ ਜੀਵਨ ਬਤੀਤ ਕਰਦੇ ਨੇ, ਐਸੇ ਅੰਧੇਰੇ ਵਿੱਚ ਜੀਵਦੇ ਨੇ। ਤਾਂ ਅੰਧੇਰੇ ਵਿੱਚ ਚੱਲਣਾ ਨਹੀਂ ਹੁੰਦਾ, ਭਟਕਣਾ ਹੁੰਦਾ ਹੈ। ਅੰਧੇਰੇ ਵਿੱਚ ਚੱਲਣਾ ਨਹੀਂ ਆਉਂਦਾ, ਠੋਕਰਾਂ ਆਉਂਦੀਆਂ ਨੇ। ਅੰਧੇਰੇ ਵਿੱਚ ਕਿਧਰੇ ਪਹੁੰਚਣਾ ਨਹੀਂ ਆਉਂਦਾ, ਅੰਧੇਰੇ ਵਿੱਚ ਤੇ ਥਾਂ ਥਾਂ ਤੇ ਗਿਰਨਾ ਆਉਂਦਾ ਹੈ। ਤੇ ਇਹ ਦੂਸਰਾ ਪੱਖ ਹੈ ਜੋ ਪ੍ਰਭੂ ਦੀ ਬਣਾਈ ਹੋਈ ਰਚਨਾ ਵਿੱਚ ਜੀ ਰਿਹਾ ਹੈ। ਅਸੰਖ ਮੂਰਖ ਅੰਧ ਘੋਰ, ਮੂਰਛਤ ਨੇ, ਅਚੇਤ ਨੇ, ਮੂਰਖ ਨੇ ਔਰ ਮਹਾਨ ਅਗਿਆਨਤਾ ਦੇ ਅੰਧਕਾਰ ਵਿੱਚ ਜੀ ਰਹੇ ਨੇ। ਉਹ ਅੰਧੇਰੇ ਵਿੱਚ ਜੀਵਣਾ ਕੀ ਹੈ ਜਾਂ ਅੰਧਕਾਰ ਦਾ ਜੀਵਣਾ ਕੀ ਹੈ, ਇਸ ਪੌੜੀ ਵਿੱਚ ਸਾਰੀ ਵਿਆਖਿਆ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਰਦੇ ਨੇ। ਕਦੀ ਬਗੌਰ ਮੁਤਾਲਾ ਕਰੀਏ, ਦੋ ਹੀ ਤਰ੍ਹਾਂ ਦੀ ਜ਼ਿੰਦਗੀ ਹੈ, ਅੰਧੇਰੇ ਪੱਖ ਦੀ, ਚਾਨਣ ਪੱਖ ਦੀ। ਬੇਸ਼ੁਮਾਰ ਐਸੇ ਫੁੱਲ ਨੇ ਜੋ ਸੂਰਜ ਦੀਆਂ ਕਿਰਨਾਂ ਦੇ ਨਾਲ ਖਿੜਦੇ ਨੇ, ਫੁੱਲਦੇ ਨੇ, ਪਰ ਬਹੁਤ ਸਾਰੇ ਐਸੇ ਫੁੱਲ ਨੇ ਜੋ ਅੰਧੇਰੇ ਵਿੱਚ ਖਿੜਦੇ ਨੇ। ਰਾਤ ਕੀ ਰਾਨੀ ਹੈ, ਨੀਲੋਫਰ ਹੈ, ਹੋਰ ਬਹੁਤ ਸਾਰੇ ਜੰਗਲ ਦੇ ਅਨੇਕਾਂ ਅਨੰਤ ਫੁੱਲ ਨੇ ਜੋ ਰਾਤ ਨੂੰ ਹੀ ਖਿੜਦੇ ਨੇ, ਦਿਨ ਨੂੰ ਨਹੀਂ। ਅੰਧੇਰਾ ਉਹਨਾਂ ਨੂੰ ਖੇੜਾ ਦਿੰਦਾ ਹੈ, ਚਾਨਣ ਖੇੜਾ ਨਹੀਂ ਦਿੰਦਾ। ਬਹੁਤ ਸਾਰੇ ਐਸੇ ਪੰਛੀ ਨੇ ਜਿਨ੍ਹਾਂ ਨੂੰ ਅੰਧੇਰੇ ਵਿੱਚ ਦਿਖਾਈ ਦਿੰਦਾ ਹੈ, ਰੋਸ਼ਨੀ ਵਿੱਚ ਦਿਖਾਈ ਨਹੀਂ ਦਿੰਦਾ। ਉੱਲੂ ਰਾਤ ਨੂੰ ਉਡਾਰੀਆਂ ਮਾਰਦਾ ਹੈ, ਚਮਗਾਦੜ ਰਾਤ ਨੂੰ ਉਡਾਰੀਆਂ ਮਾਰਦੇ ਨੇ, ਸੱਪ ਰਾਤ ਨੂੰ ਹੀ ਆਪਣੇ ਸ਼ਿਕਾਰ ਦੀ ਤਲਾਸ਼ ਤੇ ਨਿਕਲਦਾ ਹੈ, ਠੂਏ ਰਾਤ ਨੂੰ ਨਿਕਲਦੇ ਨੇ। ਹੋਰ ਬੇਸ਼ੁਮਾਰ ਕੀੜੇ ਪਤੰਗੇ, ਇਹਨਾਂ ਦੀ ਜ਼ਿੰਦਗੀ ਰਾਤ ਦੀ ਜ਼ਿੰਦਗੀ ਹੈ। ਔਰ ਕਰੀਬਨ ਕਰੀਬਨ ਅੰਧੇਰੇ ਦੀ ਜ਼ਿੰਦਗੀ, ਰਾਤ ਦੀ ਜ਼ਿੰਦਗੀ ਹਿੰਸਕ ਹੈ। ਉੱਲੂ ਹਿੰਸਕ ਹੈ। ਰਾਤ ਦੇ ਸਮੇਂ ਸੁੱਤੇ ਹੋਏ ਪੰਛੀਆਂ ਦੇ ਆਲਣਿਆਂ 'ਚ ਜਾ ਕੇ ਅੰਡੇ ਚੁੱਕ ਲਿਆਂਦਾ ਹੈ, ਉਹਨਾਂ ਦੇ ਬੱਚੇ ਚੁੱਕ ਲਿਆਂਦਾ ਹੈ, ਖਾਂਦਾ ਹੈ। ਚਮਗਾਦੜ ਵੀ ਰਾਤ ਨੂੰ ਹੀ ਉਡਾਰੀਆਂ ਲਾਉਂਦਾ ਹੈ। ਦਿਨ ਭਰ ਤੇ ਇਹ ਅੰਧੇ ਬਣੇ ਰਹਿੰਦੇ ਨੇ ਔਰ ਉਡੀਕਦੇ ਰਹਿੰਦੇ ਨੇ ਕਦੋਂ ਰਾਤ ਆਵੇ, ਉਡਾਰੀਆਂ ਲਾਈਏ, ਰਿਜ਼ਕ ਦੀ ਤਲਾਸ਼ ਕਰੀਏ ਔਰ ਰਸ ਮਾਣੀਏ। ਇਸ ਤਰ੍ਹਾਂ ਦੇ ਮਨੁੱਖ ਜੇ ਕਿਤੇ ਚਾਨਣੇ ਵਿੱਚ ਉਡਾਰੀ ਲਾਉਣ ਤਾਂ ਭਟਕਦੇ ਹੀ ਨੇ, ਉਡਾਰੀ ਨਹੀਂ ਲਾ ਸਕਦੇ। ਕਠੋਰ ਮਨੁੱਖ, ਅੰਧ ਘੋਰ ਮਨੁੱਖ ਜੇ ਕਿਧਰੇ ਸੰਗਤ ਵਿੱਚ ਆ ਵੀ ਜਾਣ ਤੇ ਉਹਨਾਂ ਲਈ ਗੁਰੂ ਦੀ ਸੰਗਤ ਵਿੱਚ ਬੈਠਣਾ ਬਹੁਤ ਔਖਾ ਹੁੰਦਾ ਹੈ, ਬਹੁਤ ਔਖਾ ਹੁੰਦਾ ਹੈ। ਜਿਨ ਕੇ ਚਿੱਤ ਕਠੋਰ ਹੈ ਸੇ ਬਹਿਨ ਨ ਸਤਿਗੁਰ ਪਾਸ, ਉਹ ਵੱਲ ਛਲ ਕਰ ਝਤ ਲੰਘਦੇ, ਫਿਰ ਜਾਏ ਬਹੇ ਕੁੜਿਆਰਾਂ ਪਾਸ। ਉੱਥੇ ਸੱਚ ਵਰਤਦਾ ਕੁੜਿਆਰਾਂ ਚਿੱਤ ਉਦਾਸ। ਉਹਨਾਂ ਦੇ ਚਿੱਤ ਉੱਥੇ ਉਦਾਸ ਹੀ ਰਹਿੰਦੇ ਨੇ। ਭਾਵ ਉਹ ਰੋਸ਼ਨੀ ਉਹਨਾਂ ਨੂੰ ਨਾਪਸੰਦ ਹੈ। ਮਹਾਰਾਜ ਕਹਿੰਦੇ ਨੇ ਅੰਧਕਾਰ ਪੱਖ ਦਾ ਜੋ ਜੀਵਨ ਹੈ ਉਹ ਇਸ ਤਰ੍ਹਾਂ ਦਾ ਹੈ। ਬੇਸ਼ੁਮਾਰ ਪਸ਼ੂ ਨੇ ਜੋ ਰਾਤ ਨੂੰ ਹੀ ਭੱਜਦੇ ਦੌੜਦੇ ਨੇ, ਸ਼ੇਰ ਨੇ, ਚੀਤੇ ਨੇ, ਇਹਨਾਂ ਦਾ ਘੁੰਮਣਾ ਫਿਰਨਾ ਰਾਤ ਨੂੰ ਹੀ ਆਉਂਦਾ ਹੈ। ਅਕਸਰ ਦਿਨ ਦੇ ਸਮੇਂ ਤੇ ਘੁੱਪ ਨਿੰਦਰਾ ਦੇ ਵਿੱਚ ਲੰਬੀ ਤਾਣ ਕੇ ਸੁੱਤੇ ਪਏ ਹੁੰਦੇ ਨੇ।
ਬਹੁਤ ਸਾਰੇ ਜੀਵ ਰਾਤ ਨੂੰ ਹੀ ਆਨੰਦ ਮਾਣਦੇ ਨੇ, ਰਸ ਮਾਣਦੇ ਨੇ। ਰੋਸ਼ਨੀ ਉਹਨਾਂ ਨੂੰ ਦੁਖਤ ਕਰਦੀ ਹੈ, ਬੇਚੈਨ ਕਰਦੀ ਹੈ, ਪਰੇਸ਼ਾਨ ਕਰਦੀ ਹੈ। ਮਨੁੱਖ ਦੀ ਦੁਨੀਆ ਵੀ ਇਹਨਾਂ ਦੋ ਹਿੱਸਿਆਂ ਵਿੱਚ ਵੰਡੀ ਹੋਈ ਹੈ। ਕੁਝ ਐਸੇ ਨੇ ਚਾਨਣ ਪੱਖ ਨੂੰ ਪਸੰਦ ਕਰਦੇ ਨੇ, ਕੁਝ ਐਸੇ ਨੇ ਅੰਧਕਾਰ ਪੱਖ ਨੂੰ ਪਸੰਦ ਕਰਦੇ ਨੇ। ਕਿਸੇ ਲਈ ਸੁਚੇਤ ਹੋਣਾ ਜੀਵਨ ਹੈ, ਕਿਸੇ ਲਈ ਅਚੇਤ ਹੋਣਾ ਜੀਵਨ ਹੈ। ਚਾਨਣ ਪੱਖ ਵਾਲਿਆਂ ਨੇ ਉਪਨਿਸ਼ਦਾਂ ਨੂੰ, ਧਰਮ ਗ੍ਰੰਥਾਂ ਨੂੰ, ਸਤਸੰਗ ਨੂੰ, ਮੰਦਰਾਂ ਨੂੰ ਜਨਮ ਦਿੱਤਾ, ਜਿਨ੍ਹਾਂ ਦੇ ਦਰਵਾਜ਼ੇ ਅੰਮ੍ਰਿਤ ਵੇਲੇ ਖੁੱਲ੍ਹਦੇ ਨੇ, ਸਵੇਰ ਨੂੰ ਖੁੱਲ੍ਹਦੇ ਨੇ, ਸ਼ੰਖ ਵੱਜਦੇ ਨੇ, ਅਜ਼ਾਨ ਹੁੰਦੀ ਹੈ, ਘੜਿਆਲ ਵੱਜਦੇ ਨੇ, ਨਗਾਰੇ ਤੇ ਚੋਟ ਆਉਂਦੀ ਹੈ। ਮੰਦਰ, ਮਸਜਿਦ, ਗੁਰਦੁਆਰਿਆਂ ਦੇ ਬੂਹੇ ਅੰਮ੍ਰਿਤ ਵੇਲੇ ਖੁੱਲ੍ਹਦੇ ਨੇ। ਪਰ ਸ਼ਰਾਬਖਾਨਿਆਂ ਦੇ ਦਰਵਾਜ਼ੇ, ਥੀਏਟਰ ਕਲੱਬਾਂ ਦੇ ਬੂਹੇ, ਵੈਸ਼ਿਆਲਿਆਂ ਦੇ ਦਰਵਾਜ਼ੇ ਰਾਤ ਨੂੰ ਖੁੱਲ੍ਹਦੇ ਨੇ। ਇਹ ਜੀਵਨ ਰਾਤ ਦਾ ਜੀਵਨ ਹੈ। ਤੋ ਰਾਤ ਦਾ ਜੀਵਨ ਤੇ ਦਿਨ ਦਾ ਜੋ ਜੀਵਨ ਹੈ, ਸਤਿਗੁਰੂ ਉਸ ਦਾ ਨਿਖੇੜਾ ਕਰ ਰਹੇ ਨੇ। ਅਸੰਖ ਜਪ ਅਸੰਖ ਭਾਵ ਦੇ ਚ ਚਾਨਣ ਪੱਖ ਦਾ ਜੀਵਨ, ਪਰ ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮਖੋਰ, ਇਹ ਅੰਧਕਾਰ ਪੱਖ ਦਾ ਜੀਵਨ ਮੇਰੇ ਪਾਤਸ਼ਾਹ ਬਿਆਨ ਕਰ ਰਹੇ ਨੇ। ਅਨੇਕਾਂ ਅਨੰਤ ਐਸੇ ਨੇ ਚੋਰ ਨੇ, ਹਰ ਵਕਤ ਦੂਸਰੇ ਦੀ ਚੀਜ਼ ਹਥਿਆਣ ਦੀ ਸੋਚਦੇ ਨੇ, ਹਰ ਵਕਤ ਦੂਸਰੇ ਦੀ ਵਸਤੂ ਹੀ ਉਹਨਾਂ ਨੂੰ ਪ੍ਰਭਾਵਿਤ ਕਰਦੀ ਹੈ। ਦੂਸਰੇ ਦਾ ਧਨ, ਦੂਸਰੇ ਦਾ ਪਦਾਰਥ, ਦੂਸਰੇ ਦਾ ਰੰਗ ਰੂਪ ਇਹਨਾਂ ਨੂੰ ਪ੍ਰਭਾਵਿਤ ਕਰਦਾ ਹੈ ਔਰ ਚੋਰੀ ਦੀ ਭਾਵਨਾ ਇਹਨਾਂ ਦੇ ਅੰਦਰ ਪੈਦਾ ਹੋ ਜਾਂਦੀ ਹੈ। ਹਰਾਮਖੋਰ ਅਨੰਤ ਐਸੇ ਨੇ, ਹਰਾਮਖੋਰ ਨੇ, ਭਾਵ ਹਰਾਮ ਦੀ ਖਾਂਦੇ ਨੇ, ਹਲਾਲ ਦੀ ਨਹੀਂ। ਖੁਦ ਮਿਹਨਤ ਕਰਕੇ ਨਹੀਂ ਖਾਂਦੇ, ਕਿਸੇ ਦੀ ਮਿਹਨਤ ਤੇ ਡਾਕਾ ਮਾਰਦੇ ਨੇ, ਕਿਸੇ ਦੀ ਮਿਹਨਤ ਨਾਲ ਆਪਣਾ ਸੰਬੰਧ ਜੋੜ ਲੈਂਦੇ ਨੇ, ਸਵੈਮ ਤੇ ਹੱਥ ਦੇ ਉੱਤੇ ਹੱਥ ਧਰ ਕੇ ਬੈਠਦੇ ਨੇ। ਹਰਾਮਖੋਰ ਨੇ, ਆਲਸੀ ਨੇ, ਦਲਿੱਦਰੀ ਨੇ। ਅਸੰਖ ਅਮਰ ਕਰ ਜਾਏ ਜੋਰ, ਅਨੰਤ ਐਸੇ ਨੇ ਵਧੀਕੀਆਂ ਕਰਦੇ ਨੇ, ਜ਼ੋਰੀ ਨਾਲ ਜ਼ਬਰ ਨਾਲ ਆਪਣਾ ਹੁਕਮ ਚਲਾਉਂਦੇ ਨੇ ਔਰ ਮਨਵਾਉਂਦੇ ਨੇ। ਇਹ ਵੀ ਨਹੀਂ ਦੇਖਦੇ ਕਿ ਅਗਲੇ ਦੀ ਤੌਫੀਕ ਵੀ ਇਤਨੀ ਹੈ ਹੁਕਮ ਮੰਨਣ ਦੀ ਕਿ ਨਹੀਂ, ਅਗਲਾ ਇਤਨੇ ਭਾਰ ਨੂੰ ਸਹਾਰ ਵੀ ਸਕੇਗਾ ਕਿ ਨਹੀਂ, ਪਰ ਵਧੀਕੀਆਂ ਕਰਦੇ ਨੇ, ਜਬਰਨ ਹੁਕਮ ਕਰਦੇ ਨੇ ਔਰ ਜਬਰਨ ਦੂਸਰਿਆਂ ਕੋਲੋਂ ਆਪਣਾ ਹੁਕਮ ਮਨਵਾਉਂਦੇ ਨੇ। ਅਸੰਖ ਗਲਵਡ ਹਤਿਆ ਕਮਾਏ, ਅਸੰਖ ਪਾਪੀ ਪਾਪ ਕਰ ਜਾਏ। ਅਨੰਤ ਐਸੇ ਨੇ ਹਤਿਆਰੇ ਨੇ, ਕਾਤਲ ਨੇ, ਔਰ ਦੂਜੇ ਨੂੰ ਖਤਮ ਕਰਨ ਦੇ ਵਿੱਚ, ਕਤਲ ਕਰਨ ਦੇ ਵਿੱਚ ਹੀ ਇਹਨਾਂ ਦੀ ਖੁਸ਼ੀ ਹੈ। ਇਹ ਉਹਨਾਂ ਦਾ ਧੰਦਾ ਹੈ, ਇਹ ਉਹਨਾਂ ਦਾ ਸੁਭਾਅ ਹੈ। ਅਸੰਖ ਪਾਪੀ ਪਾਪ ਕਰ ਜਾਏ। ਅਨੰਤ ਐਸੇ ਨੇ ਪਾਪੀ ਨੇ ਔਰ ਹਰ ਵਕਤ ਪਾਪ ਕਰੀ ਜਾਂਦੇ ਨੇ, ਕਰੀ ਜਾਂਦੇ ਨੇ, ਕਰੀ ਜਾਂਦੇ ਨੇ। ਹਰ ਉਹ ਕਰਮ ਪਾਪ ਹੈ ਜਿਸ ਨਾਲ ਦੂਜੇ ਨੂੰ ਚੋਟ ਪਹੁੰਚੇ, ਤਨ ਤੇ ਚੋਟ ਪਹੁੰਚੇ, ਮਨ ਤੇ ਚੋਟ ਪਹੁੰਚੇ, ਧਨ ਤੇ ਚੋਟ ਪਹੁੰਚੇ, ਪਦਾਰਥਾਂ ਤੇ ਚੋਟ ਪਹੁੰਚੇ, ਕਿਸੇ ਦੀ ਇੱਜ਼ਤ ਆਬਰੂ ਤੇ ਚੋਟ ਪਹੁੰਚੇ, ਇਸ ਨੂੰ ਪਾਪ ਕਹਿੰਦੇ ਨੇ। ਔਰ ਸੰਸਾਰ ਵਿੱਚ ਅਨੰਤ ਨੇ ਇਸ ਤਰ੍ਹਾਂ ਦੇ ਪਾਪੀ ਜੋ ਹਰ ਵਕਤ ਤਿਆਰ ਰਹਿੰਦੇ ਨੇ ਦੂਜੇ ਨੂੰ ਚੋਟ ਪਹੁੰਚਾਉਣ ਵਿੱਚ, ਦੂਜੇ ਦੇ ਸੁੱਖ ਨੂੰ ਚੋਟ ਪਹੁੰਚਾਣੀ, ਦੂਜੇ ਦੇ ਤਨ ਨੂੰ ਚੋਟ ਪਹੁੰਚਾਣੀ, ਦੂਜੇ ਦੇ ਮਨ ਨੂੰ ਚੋਟ ਪਹੁੰਚਾਣੀ, ਦੂਜੇ ਦੀ ਇੱਜ਼ਤ ਆਬਰੂ ਨੂੰ ਚੋਟ ਪਹੁੰਚਾਣੀ, ਦੂਜੇ ਦੇ ਕਾਰੋਬਾਰ ਨੂੰ ਚੋਟ ਪਹੁੰਚਾਣੀ, ਦੂਜੇ ਦੀ ਧਨ ਸੰਪਦਾ ਨੂੰ ਚੋਟ ਪਹੁੰਚਾਣੀ। ਇਸ ਤਰ੍ਹਾਂ ਦੀ ਸੋਚਣੀ ਵਿੱਚ ਦਿਨ ਰਾਤ ਗਲਤਾਨ ਰਹਿੰਦੇ ਨੇ, ਬਸ ਕਰੀ ਜਾਂਦੇ ਨੇ ਪਾਪ, ਕਰੀ ਜਾਂਦੇ ਨੇ ਪਾਪ, ਔਰ ਪਾਪ ਦੇ ਵਿੱਚ ਹੀ ਜੀਵਦੇ ਰਹਿੰਦੇ ਨੇ। ਅਸੰਖ ਕੂੜਿਆਰ ਕੂੜੇ ਫਿਰਾਏ, ਅਸੰਖ ਮਲੇਛ ਮਲ ਭਖ ਖਾਏ। ਅਨੰਤ ਐਸੇ ਨੇ ਜੋ ਹਰ ਵਕਤ ਝੂਠ ਬੋਲਦੇ ਨੇ, ਕੂੜੀ ਕੂੜ ਹਰ ਵਕਤ ਜ਼ਬਾਨ ਦੇ ਚ ਹੈ। ਕੂੜੇ ਕੂੜਾ ਮੂੰਹ ਮੂੰਹ ਬਸੇ, ਨਿਤ ਨਿਤ ਹੋਏ ਖੁਆਰ। ਹਰ ਵਕਤ ਮੂੰਹ ਚੋਂ ਕੂੜ ਨਿਕਲਦਾ ਹੈ, ਝੂਠ ਨਿਕਲਦਾ ਹੈ। ਸੱਚ ਤੇ ਉਹਨਾਂ ਦੇ ਸੁਪਨੇ ਵਿੱਚ ਵੀ ਨਹੀਂ। ਇਸ ਤਰ੍ਹਾਂ ਜ਼ਬਾਨ ਤੇ ਕੂੜ ਰੱਖ ਕੇ, ਮੂੰਹ ਦੇ ਵਿੱਚ ਕੂੜ ਰੱਖ ਕੇ ਥਾਂ ਤੇ ਭਰਮਣ ਕਰਦੇ ਨੇ ਔਰ ਹਰ ਜਗ੍ਹਾ ਝੂਠ ਨੂੰ ਫੈਲਾਉਂਦੇ ਨੇ। ਅਸੰਖ ਮਲੇਛ ਮਲ ਭਖ ਖਾਏ। ਅਨੰਤ ਐਸੇ ਮਲੇਛ ਨੇ ਜੋ ਮੈਲ ਹੀ ਖਾਂਦੇ ਨੇ, ਮੈਲਾ ਹੀ ਖਾਂਦੇ ਨੇ, ਭਾਵ ਉਹ ਕੁਝ ਖਾਂਦੇ ਨੇ ਜੋ ਖਾਣ ਯੋਗ ਨਹੀਂ ਹੈ, ਸਰੀਰ ਦੀ ਪ੍ਰਕਿਰਤੀ ਦੇ ਅਨੁਕੂਲ ਨਹੀਂ ਹੈ, ਪਰ ਖਾਈ ਜਾਂਦੇ ਨੇ, ਖਾਈ ਜਾਂਦੇ ਨੇ, ਖਾਈ ਜਾਂਦੇ ਨੇ। ਇਸ ਤਰ੍ਹਾਂ ਉਹ ਅਖਾਜ ਖਾ ਕੇ ਆਪਣੀ ਬੁੱਧ ਭ੍ਰਸ਼ਟ ਕਰ ਲੈਂਦੇ ਨੇ। ਅਸੰਖ ਨਿੰਦਕ ਸਿਰ ਕਰੇ ਭਾਰ, ਨਾਨਕ ਨੀਚ ਕਹੇ ਵਿਚਾਰ। ਮਹਾਰਾਜ ਕਹਿੰਦੇ ਨੇ ਅਨੰਤ ਨੇ ਐਸੇ ਜੋ ਹਰ ਵਕਤ ਨਿੰਦਾ ਦੇ ਵਿੱਚ ਹੀ ਲੀਨ ਰਹਿੰਦੇ ਨੇ। ਨਿੰਦਾ ਹਮੇਸ਼ਾ ਉਸ ਦੀ ਆਉਂਦੀ ਹੈ ਜੋ ਮਨੁੱਖ ਤੋਂ ਅੱਗੇ ਹੋਵੇ, ਜੋ ਮਨੁੱਖ ਦੇ ਪਿੱਛੇ ਚੱਲ ਰਿਹਾ ਹੈ ਉਸ ਦੀ ਨਿੰਦਾ ਕਰਨ ਦੀ ਲੋੜ ਨਹੀਂ, ਕਿਉਂਕਿ ਉਹ ਹੈ ਹੀ ਪਿੱਛੇ। ਨਿੰਦਾ ਦਾ ਮਤਲਬ ਇਹ ਹੈ ਕੋਈ ਮੇਰੇ ਕੋਲੋਂ ਅੱਗੇ ਨਿਕਲ ਗਿਆ ਧਨ ਦੇ ਵਿੱਚ, ਗੁਣ ਦੇ ਵਿੱਚ, ਕਲਾ ਦੇ ਵਿੱਚ, ਗਿਆਨ ਦੇ ਵਿੱਚ, ਵਿਗਿਆਨ ਦੇ ਵਿੱਚ, ਹੁਣ ਅੱਗੇ ਨਿਕਲ ਗਿਆ ਤਾਂ ਕਿਸ ਤਰ੍ਹਾਂ ਸੁੱਟੀਏ ਇਸ ਨੂੰ ਪਿੱਛੇ? ਉਂਝ ਪਿੱਛੇ ਕਰਨਾ ਬੜਾ ਔਖਾ ਹੈ, ਤਾਂ ਨਿੰਦਾ ਕਰੀਏ, ਘਟਾ ਕੇ ਗੱਲ ਬਿਆਨ ਕਰੀਏ ਔਰ ਇਸ ਨੂੰ ਪਿੱਛੇ ਸੁੱਟਣ ਦੀ ਕੋਸ਼ਿਸ਼ ਕਰੀਏ। ਇਸ ਵਾਸਤੇ ਅਨੰਤ ਪਾਪਾਂ ਦੇ ਚੋਂ ਇਹ ਵੀ ਇੱਕ ਪਾਪ ਹੈ, ਨਿੰਦਾ। ਔਰ ਇੱਕ ਦਫਾ ਨਿੰਦਾ ਕਰਨ ਦੀ ਆਦਤ ਪੈ ਜਾਏ ਤਾਂ ਫਿਰ ਇਹ ਛੁੱਟਦੀ ਵੀ ਨਹੀਂ। ਮੇਰੇ ਪਾਤਸ਼ਾਹ ਕਹਿੰਦੇ ਨੇ, ਔਖਦ ਸਭੇ ਕੀਤਿਅਨ ਨਿੰਦਕ ਕਾ ਦਾਰੂ ਨਾ ਹੈ। ਨਿੰਦਕ ਦਾ ਦਾਰੂ ਨਹੀਂ, ਕਿਉਂਕਿ ਉਹਨੇ ਹਰ ਵਕਤ ਇਹੀ ਸੋਚਣਾ ਹੈ, ਇਹਨੂੰ ਪਿੱਛੇ ਸੁੱਟੀਏ, ਇਹਨੂੰ ਪਿੱਛੇ ਸੁੱਟੀਏ, ਇਹਨੂੰ ਪਿੱਛੇ ਸੁੱਟੀਏ। ਜਦ ਵੀ ਕੋਈ ਕਿਸੇ ਦੀ ਨਿੰਦਾ ਕਰ ਰਿਹਾ ਹੋਵੇ ਤਾਂ ਨੱਬੇ ਫੀਸਦੀ ਤੇ ਹਾਲਾਤ ਇਹ ਆਉਣਗੇ ਕਿ ਉਹ ਮਨੁੱਖ ਉਸ ਤੋਂ ਅੱਗੇ ਹੋਵੇਗਾ, ਵਰਨਾ ਨਿੰਦਾ ਕਰਨ ਦੀ ਕੋਈ ਲੋੜ ਹੀ ਨਹੀਂ, ਕੋਈ ਆਵਸ਼ਕਤਾ ਹੀ ਨਹੀਂ। ਤਾਂ ਮਹਾਰਾਜ ਕਹਿੰਦੇ ਨੇ, ਅਨੰਤ ਨੇ ਐਸੇ ਜੋ ਹਰ ਵਕਤ ਨਿੰਦਾ ਇਸੇ ਵਿੱਚ ਹੀ ਲੀਨ ਰਹਿੰਦੇ ਨੇ। ਗੁਰਬਾਣੀ ਰੋਕਦੀ ਹੈ ਸਾਨੂੰ, ਨਿੰਦਾ ਭਲੀ ਕਾਹੂ ਕੀ ਨਾਹੀ, ਮਨ ਮੁਖ ਮੁਗਧ ਕਰਨ, ਮੋਹ ਕਾਲੇ ਤਿਨ ਨਿੰਦਕਾਂ ਨਰਕੇ ਘੋਰ ਪਵਨ। ਭੁੱਲ ਕੇ ਵੀ ਨਿੰਦਾ ਨਹੀਂ ਕਰਨੀ ਚਾਹੀਦੀ, ਕਿਉਂਕਿ ਨਿੰਦਾ ਘੋਰ ਪਾਪ ਹੈ ਔਰ ਇਸ ਦਾ ਅੰਜਾਮ ਹੈ ਅਗਲੇ ਜਨਮ ਦੇ ਦੁੱਖਾਂ ਦਾ, ਇਸ ਜਨਮ ਦੇ ਦੁੱਖਾਂ ਦਾ। ਭਾਵ ਨਰਕ ਕੀ ਇਹ ਦੁੱਖ, ਨਿੰਦਾ ਕਰਨ ਵਾਲਾ ਦੁਖੀ ਰਹੇਗਾ, ਦੁਖੀ ਰਹੇਗਾ। ਇਸ ਵਾਸਤੇ ਇਸ ਤੋਂ ਬਚਣਾ ਚਾਹੀਏ। ਗੁਰਦੇਵ ਸਾਨੂੰ ਜੋ ਹੈ ਰੋਕਦੇ ਨੇ, ਭੁੱਲ ਕੇ ਵੀ ਨਿੰਦਾ ਨਾ ਕਰ। ਅਸੰਖ ਨਿੰਦਕ ਸਿਰ ਕਰੇ ਭਾਰ, ਨਾਨਕ ਨੀਚ ਕਹੇ ਵਿਚਾਰ। ਇਸ ਪੌੜੀ ਵਿੱਚ ਨਿਰਾਲੀ ਖੇਡ ਦੇਖਣ ਨੂੰ ਮਿਲਦੀ ਹੈ। ਇਹਨਾਂ ਚਾਰ ਪੌੜੀਆਂ ਵਿੱਚ ਮੂਲ ਵਿਚਾਰ ਇਹ ਹੈ, ਕੁਦਰਤ ਕੌਣ ਕਹਾ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ, ਜੋ ਤੁਧ ਭਾਵੇ ਸਾਈ ਬਲਿਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਪਰ ਇਸ ਪੌੜੀ ਵਿੱਚ ਕੁਦਰਤ ਕੌਣ ਕਹਾ ਵਿਚਾਰ ਇਹ ਪੰਕਤੀ ਨਹੀਂ ਹੈ। ਇਸ ਦੀ ਥਾਂ ਤੇ ਹੈ ਨਾਨਕ ਨੀਚ ਕਹੇ ਵਿਚਾਰ। ਮੂਲ ਵਿਚਾਰ ਤੇ ਕੁਦਰਤ ਦੀ ਚੱਲ ਰਹੀ ਹੈ, ਲੇਕਿਨ ਉਸ ਪੰਕਤੀ ਦੀ ਥਾਂ ਤੇ ਇਸ ਇੱਕ ਪੌੜੀ ਵਿੱਚ ਮਹਾਰਾਜ ਕਹਿੰਦੇ ਨਾਨਕ ਨੀਚ ਕਹੇ ਵਿਚਾਰ। ਉਹਨਾਂ ਸਾਰੇ ਨੀਚਾਂ ਦੀ ਗਿਣਤੀ ਪਏ ਕਰਦੇ ਨੇ, ਮੂਰਖ ਨੇ, ਅੰਧਘੋਰ ਨੇ, ਚੋਰ ਨੇ, ਹੁਕਮ ਚਲਾਉਣ ਵਾਲੇ ਨੇ, ਹੱਤਿਆ ਕਰਨ ਵਾਲੇ ਨੇ, ਪਾਪ ਕਰਨ ਵਾਲੇ ਨੇ, ਝੂਠੇ ਨੇ, ਮਲੇਛ ਨੇ, ਨਿੰਦਕ ਨੇ, ਅਨੰਤ ਇਸ ਤਰ੍ਹਾਂ ਦੇ ਨੀਚ ਨੇ। ਪਰ ਸਾਹਿਬ ਕਮਾਲ ਦੀ ਨਿਰਮਾਣਤਾ ਪੇਸ਼ ਕਰਦੇ ਨੇ, ਇਹਨਾਂ ਸਾਰੇ ਨੀਚਾਂ ਦੀ ਵਿਚਾਰ ਕਰਨ ਵਾਲਾ ਨੀਚ ਨਾਨਕ ਹੈ। ਅਰਥ ਕਰਨ ਲੱਗਿਆਂ ਮਨੁੱਖ ਦੀ ਜ਼ਬਾਨ ਲੜਖੜਾ ਜਾਂਦੀ ਹੈ।
ਨਾਨਕ ਸ਼ਬਦ ਕਰਤਾ ਕਾਰਕ ਹੈ, ਪੁਲਿੰਗ ਹੈ। ਸ਼ਬਦ ਨੀਚ ਵਿਸ਼ੇਸ਼ਣ ਹੈ ਤੇ ਪੁਲਿੰਗ ਹੈ। ਇਸ ਵਾਸਤੇ ਨੀਚ ਦੇ ਨਾਲ ਨਾਨਕ ਸ਼ਬਦ, ਇਹਨਾਂ ਸਾਰੇ ਨੀਚਾਂ ਦੀ ਵਿਚਾਰ ਕਰਨ ਵਾਲਾ ਨਾਨਕ ਨੀਚ ਕਹੇ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ। ਮੈਂ ਤੇ ਇੱਕ ਦਫਾ ਵੀ ਉਸ ਦੀ ਕੁਦਰਤ ਤੋਂ ਵਾਰਨੇ ਨਹੀਂ ਹੋ ਸਕਦਾ। ਬਹੁਤ ਤੁੱਛ ਹਾਂ, ਛੋਟਾ ਹਾਂ, ਮਾਮੂਲੀ ਹਾਂ। ਤੂੰ ਸਦਾ ਜੋ ਤੁਧ ਭਾਵੇ ਸਾਈ ਭਲੀ ਕਾਰ। ਹੇ ਪਰਿਪੂਰਨ ਪ੍ਰਮਾਤਮਾ, ਜੋ ਵੀ ਤੈਨੂੰ ਭਾਵਦਾ ਹੈ ਉਹ ਚੰਗਾ ਹੈ, ਉਹ ਭਲਾ ਹੈ, ਉਹ ਬੁਰਾ ਕਿਸ ਤਰ੍ਹਾਂ ਹੋ ਸਕਦਾ ਹੈ? ਉਸ ਤੇ ਹੋਏ ਕਿਛ ਨਾ ਹੀ ਬੁਰਾ। ਬੁਰਾ ਹੁੰਦਾ ਹੀ ਨਹੀਂ ਤੇਰੇ ਕੋਲੋਂ, ਬੁਰਾ ਨਹੀਂ, ਸਭ ਭਲਾ ਹੀ ਹੈ ਰੇ, ਹਾਰ ਨਹੀਂ ਸਭ ਜੇਤੇ, ਜੋ ਤੁਧ ਭਾਵੇ ਸਾਈ ਭਲੀ ਕਾਰ। ਤੂੰ ਸਦਾ ਸਲਾਮਤ ਨਿਰੰਕਾਰ। ਹੇ ਪਰਿਪੂਰਨ ਪ੍ਰਮਾਤਮਾ, ਤੂੰ ਸਦੀਵੀ ਹੈ, ਸਲਾਮਤ ਹੈ, ਆਕਾਰ ਤੋਂ ਰਹਿਤ ਹੈ। ਜਪੁਜੀ ਸਾਹਿਬ ਦੀਆਂ ਇਹਨਾਂ ਅਗੰਮੀ ਦੋ ਪੌੜੀਆਂ ਵਿੱਚ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਚਾਨਣ ਪੱਖ ਤੇ ਅੰਧੇਰੇ ਪੱਖ ਦੀ ਵਿਆਖਿਆ ਕਰਦੇ ਨੇ। ਬਨਸਪਤੀ ਅੰਧੇਰੇ ਪੱਖ ਦੀ ਵੀ ਹੈ, ਚਾਨਣ ਪੱਖ ਦੀ ਵੀ ਹੈ। ਪਸ਼ੂ ਅੰਧਕਾਰ ਪੱਖ ਦੇ ਵੀ ਨੇ, ਚਾਨਣ ਪੱਖ ਦੇ ਵੀ ਨੇ। ਕੀੜੇ ਮਕੌੜੇ ਚਾਨਣ ਪੱਖ ਦੇ ਵੀ ਨੇ, ਅੰਧੇਰੇ ਪੱਖ ਦੇ ਵੀ ਨੇ। ਸਾਰੀ ਰਾਤ ਚੱਕਵੀ ਤੜਪਦੀ ਏ ਸੂਰਜ ਦੇ ਲਈ, ਉਡੀਕ ਕਰਦੀ ਰਹਿੰਦੀ ਏ ਕਦੋਂ ਸੂਰਜ ਨਿਕਲੇ, ਕਦੋਂ ਪੋ ਫੁੱਟੇ ਤੇ ਆਨੰਦ ਬਣੇ। ਪਰ ਸਾਰੀ ਰਾਤ ਉੱਲੂ ਤੜਪਦਾ ਰਹਿੰਦਾ ਹੈ, ਕਦੋਂ ਰਾਤ ਆਵੇ ਤੇ ਮੈਂ ਉਡਾਰੀਆਂ ਲਾਵਾਂ ਤੇ ਆਨੰਦ ਮਾਣਾਂ। ਤੋ ਅਨੰਤ ਪੰਛੀ ਨੇ ਅੰਧੇਰੇ ਪੱਖ ਦੇ ਨੇ, ਅਨੰਤ ਨੇ ਚਾਨਣ ਪੱਖ ਦੇ ਨੇ। ਔਰ ਇਸ ਤਰ੍ਹਾਂ ਬੇਸ਼ੁਮਾਰ ਮਨੁੱਖ ਨੇ ਚਾਨਣ ਪੱਖ ਦੇ ਨੇ ਔਰ ਬੇਸ਼ੁਮਾਰ ਮਨੁੱਖ ਨੇ ਅੰਧਕਾਰ ਪੱਖ ਦੇ ਨੇ। ਐਸੀ ਉਸ ਦੀ ਕੁਦਰਤ ਦੀ ਰਚਨਾ ਹੈ, ਐਸੀ ਉਸ ਦੀ ਪ੍ਰਕਿਰਤੀ ਹੈ, ਐਸਾ ਉਸ ਦਾ ਇਹ ਸੰਸਾਰ ਹੈ। ਮਹਾਰਾਜ ਕਹਿੰਦੇ ਮੈਂ ਕੌਣ ਹਾਂ ਕਿ ਮੈਂ ਤੇ ਤੁੱਛ ਹਾਂ, ਇੱਕ ਦਫਾ ਵੀ ਵਾਰ ਨਹੀਂ ਹੋ ਸਕਦਾ। ਤੂੰ ਸਦੀਵੀ ਹੈ, ਸਦੀਵੀ ਹੈ, ਤੈਥੋਂ ਜੋ ਕੁਛ ਵੀ ਆਉਂਦਾ ਹੈ ਭਲਾ ਆਉਂਦਾ ਹੈ, ਚੰਗਾ ਆਉਂਦਾ ਹੈ। ਤੂੰ ਅਟਲ ਹੈ, ਵਿਆਪਕ ਹੈ ਔਰ ਆਕਾਰ ਤੋਂ ਰਹਿਤ ਹੈ।